ਜਿਹੜਾ ਟੀਮ ਆ ਉਹ ਬਲੈਕਮੇਲਰ ਆ। ਪਰ ਤੂੰ ਕਹਿੰਦਾ ਕਿ ਲੱਖਾ ਬਲੈਕਮੇਲਰ ਆ, ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ। ਪਰ ਤੂੰ ਧਿਆਨ ਨਾਲ ਸੁਣ ਲਾ, ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜਾਓਗੇ। ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ, ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ। ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ, ਸਾਡੇ Punjab ਦੀ ਆ ਗਈ, ਸਾਡੇ ਪਾਣੀਆਂ ਦੀ ਆ ਗਈ, ਸਾਡੀਆਂ ਜ਼ਿੰਦਗੀਆਂ ਦੀ ਆ ਗਈ, ਅਸੀਂ ਆਪਣਾ ਖੂਨ ਦਾ ਕਤਰਾ ਕਤਰਾ ਵੀ ਧਰਤੀ ਦੇ ਲੇਖੇ ਲਾ ਦਿਆਂਗੇ। ਜਿਹੜੀਆਂ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ, ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ, ਤੁਹਾਡੇ ਖੂਨ ਲੱਗਿਆ ਮੂੰਹ ਨੂੰ। ਇਹ ਇਹ ਲਾਇਆ ਕਿਹਨੇ ਆ? ਸਾਡੇ ਗਦਾਰਾਂ ਲੀਡਰਾਂ ਨੇ, ਆ Punjab ਦੇ ਗਦਾਰਾਂ ਨੇ, ਝੋਲੀ ਚੁੱਕਾਂ ਨੇ, ਬੇਈਮਾਨਾਂ ਨੇ, ਲਾਹਨਤੀਆਂ ਨੇ, ਜਿਹੜੇ ਚਾਲੀ ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ, ਜਿਹੜੀ ਚਾਲੀ ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ ਬੁੱਢੇ ਦਰਿਆ 'ਚ, ਤੁਸੀਂ ਬੁਰਕੀ ਪਾਉਂਦੇ ਰਹੇ ਹੋ ਬੁਰਕੀ। ਜਿਹੜੀਆਂ ਵੀ ਸਰਕਾਰਾਂ ਆਈਆਂ, ਜਿਹੜੇ ਇੱਥੇ ਐਮਐਲਏ ਬਣੇ, ਮੰਤਰੀ ਬਣੇ, ਐਮਪੀ ਬਣੇ, ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ। ਤੁਹਾਨੂੰ ਵੀ ਲੱਗਦਾ ਹੈ ਕਿ ਅਮਿਤੋਜ ਮਾਨ, Lakha sidhana, ਡਾਕਟਰ ਬੈਂਸ, ਕਪਿਲ ਅਰੋੜਾ, ਜਸਕੀਰਤ, ਕੁਲਦੀਪ ਸਿੰਘ ਖਹਿਰਾ, ਮਹਿੰਦਰਪਾਲ ਲੂੰਬਾ, ਦਲੇਰ ਸਿੰਘ ਡੋੜ, ਜਿੰਨੀ ਵੀ ਸਾਡੀ ਸਮੁੱਚੀ ਟੀਮ ਆ, ਗੁਰਪ੍ਰੀਤ ਸਿੰਘ ਚੰਦਬਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ, ਤੁਹਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਈਏ ਲੈਣ ਦੀ ਖਾਤਰ ਡਰਾਮਾ ਕਰ ਰਹੇ ਹਾਂ। ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਜੁੜ ਵੀ ਜਾਓ ਤੇ ਇਹਨੂੰ ਵੱਧ ਤੋਂ ਵੱਧ ਅੱਗੇ ਸੁਣ ਕੇ ਸਾਂਝਾ ਕਰਦੇ ਤੁਰੇ ਜਾਇਓ, ਤਾਂ ਕਿ ਹਰ ਘਰ ਤੱਕ, ਹਰ ਚੁੱਲ੍ਹੇ ਤੱਕ, ਹਰ ਮਾਂ ਭੈਣ ਤੱਕ, ਹਰ ਨੌਜਵਾਨ ਬਜ਼ੁਰਗ ਬੱਚੇ ਤੱਕ ਮੇਰੀ ਅੱਜ ਗੱਲ ਪਹੁੰਚਣੀ ਚਾਹੀਦੀ ਆ। ਸੋ ਮੈਂ ਬਹੁਤੇ ਵਾਰੀ ਨਹੀਂ ਕਹਿੰਦਾ ਵੀ ਸਾਂਝਾ ਕਰੋ, ਪਰ ਗੱਲ ਬਹੁਤ ਗੰਭੀਰ ਆ ਤੇ ਗੱਲ ਸਾਡੀਆਂ ਜਾਨਾਂ ਦੀ ਆ, ਗੱਲ ਸਾਡੀਆਂ ਨਸਲਾਂ ਦੀ ਆ, ਗੱਲ ਸਾਡੇ ਜਵਾਕਾਂ ਦੀ ਆ, ਸਾਡੀ ਜ਼ਿੰਦਗੀ ਦੀ ਗੱਲ ਆ। ਇਸ ਕਰਕੇ ਕਹਿਣਾ ਕਿ ਇਹਨੂੰ ਵੱਧ ਤੋਂ ਵੱਧ ਮੇਰਾ ਵੀਰ ਸਾਂਝੇ ਕਰਦੇ ਤੁਰੇ ਜਾਓ। ਪਹਿਲਾਂ ਮੈਂ ਤੁਹਾਨੂੰ ਕੁਝ ਗੱਲਬਾਤ ਸੁਣਾਉਣਾ ਹੈ ਤੇ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਨੀ ਹੈ ਅੱਗੇ। ਪਹਿਲਾਂ ਇਹ ਸੁਣ ਲਿਓ, ਫਿਰ ਆਪਾਂ ਤੁਹਾਨੂੰ ਅੱਗੇ ਇਹ ਤੇ ਗੱਲਬਾਤ ਪੂਰੀ ਕਰਾਂਗੇ।
ਕੁਝ ਬਲੈਕਮੇਲਰ Lakha sidhana ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੜਕਾ ਰਹੇ ਆ ਕਿ ਤਿੰਨ ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਈਪ ਸਾਡੇ ਪੈ ਰਹੇ ਆ ਉਹ ਬੰਦ ਕਰਨੇ ਆ, ਪਰ ਅਸੀਂ ਉਹਦੀ ਤਿਆਰੀ ਕਰ ਲਈ ਆ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ।
ਸੁਣ ਲਿਓ ਬਾਈ, ਸ਼ਾਇਦ ਇਹ ਦੁਬਾਰਾ ਫਿਰ ਸੁਣਾ ਦੇਣਾ ਮੈਂ। ਲੈ
ਉਹਦਾ ਮੇਨ ਮੋਟਿਵ ਹੈ ਕੁਝ ਬਲੈਕਮੇਲਰ Lakha sidhana ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੜਕਾ ਰਹੇ ਆ ਕਿ ਤਿੰਨ ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਈਪ ਸਾਡੇ ਪੈ ਰਹੇ ਆ ਉਹ ਬੰਦ ਕਰਨੇ ਆ, ਪਰ ਅਸੀਂ ਉਹਦੀ ਤਿਆਰੀ ਕਰ ਲਈ ਆ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ।
ਤਿੰਨ ਦਸੰਬਰ ਨੂੰ ਉਹਨੇ ਧਮਕੀ ਦਿੱਤੀ, ਅਸੀਂ ਬੰਦ ਕਰਨ ਆਵਾਂਗੇ। ਤਿੰਨ ਦਸੰਬਰ ਨੂੰ ਉਹਦਾ ਖੁੱਲ੍ਹ ਕੇ ਸਾਹਮਣਾ ਕਰਾਂਗੇ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਔਰ ਤੁਸੀਂ ਦੇਖ ਲਓ।
ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਇੱਕ ਜਵਾਬ ਦੇਣਾ ਚਾਹੁੰਦਾ। ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ, ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ। ਪਰ ਤੂੰ ਧਿਆਨ ਨਾਲ ਸੁਣ ਲਾ, ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜਾਓਗੇ। ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ, ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ। ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ, ਸਾਡੇ Punjab ਦੀ ਆ ਗਈ, ਸਾਡੇ ਪਾਣੀਆਂ ਦੀ ਆ ਗਈ, ਸਾਡੀਆਂ ਜ਼ਿੰਦਗੀਆਂ ਦੀ ਆ ਗਈ, ਅਸੀਂ ਆਪਣਾ ਖੂਨ ਦਾ ਕਤਰਾ ਕਤਰਾ ਵੀ ਧਰਤੀ ਦੇ ਲੇਖੇ ਲਾ ਦਿਆਂਗੇ। ਜਿਹੜੀਆਂ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ, ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ, ਤੁਹਾਡੇ ਖੂਨ ਲੱਗਿਆ ਮੂੰਹ ਨੂੰ। ਇਹ ਇਹ ਲਾਇਆ ਕਿਹਨੇ ਆ? ਸਾਡੇ ਗਦਾਰਾਂ ਲੀਡਰਾਂ ਨੇ, ਆ Punjab ਦੇ ਗਦਾਰਾਂ ਨੇ, ਝੋਲੀ ਚੁੱਕਾਂ ਨੇ, ਬੇਈਮਾਨਾਂ ਨੇ, ਲਾਹਨਤੀਆਂ ਨੇ। ਜਿਹੜੇ ਚਾਲੀ ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ, ਜਿਹੜੀ ਚਾਲੀ ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ ਬੁੱਢੇ ਦਰਿਆ 'ਚ, ਤੁਸੀਂ ਬੁਰਕੀ ਪਾਉਂਦੇ ਰਹੇ ਹੋ, ਬੁਰਕੀ। ਜਿਹੜੀਆਂ ਵੀ ਸਰਕਾਰਾਂ ਆਈਆਂ, ਜਿਹੜੇ ਇੱਥੇ ਐਮਐਲਏ ਬਣੇ, ਮੰਤਰੀ ਬਣੇ, ਐਮਪੀ ਬਣੇ, ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ। ਤੁਹਾਨੂੰ ਵੀ ਲੱਗਦਾ ਕਿ ਅਮਿਤੋਜ ਮਾਨ, Lakha sidhana, ਡਾਕਟਰ ਬੈਂਸ, ਕਪਿਲ ਅਰੋੜਾ, ਜਸਕੀਰਤ, ਕੁਲਦੀਪ ਸਿੰਘ ਖਹਿਰਾ, ਮਹਿੰਦਰਪਾਲ ਲੂੰਬਾ, ਦਲੇਰ ਸਿੰਘ ਡੋੜ, ਜਿੰਨੀ ਵੀ ਸਾਡੀ ਸਮੁੱਚੀ ਟੀਮ ਆ, ਗੁਰਪ੍ਰੀਤ ਸਿੰਘ ਚੰਦਬਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ, ਤੁਹਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਈਏ ਲੈਣ ਦੀ ਖਾਤਰ ਡਰਾਮਾ ਕਰ ਰਹੇ ਹਾਂ। ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਬਹੁਤ ਤੁਸੀਂ ਆਪਣੇ ਸੁਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਵਿਕਾਊ ਆ? ਤੇ ਭਰਾਵੋ, Punjab ਦੇ ਲੋਕੋ, ਸੋਚ ਲਓ, ਸਮਝ ਲਓ, ਇੱਕ ਪਾਸੇ ਤੁਹਾਨੂੰ ਚਾਲੀ ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ। ਇਹ ਗੱਲ ਹੋਰ ਸਾਫ਼ ਤੇ ਸਪਸ਼ਟ ਹੈ Punjab ਦੇ ਲੋਕੋ, ਇਹਦੇ ਵਿੱਚ Punjab ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ। ਨਹੀਂ ਇਹਨਾਂ ਦੀ ਕੀ ਜ਼ਰੂਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲ੍ਹੇਆਮ ਧਮਕੀਆਂ ਦੇਣ ਵੀ ਲੱਖ ਬੰਦਾ ਲੈ ਕੇ ਆਵਾਂਗੇ, ਨਾਲੇ ਜ਼ਹਿਰਾਂ ਪਾ ਕੇ ਮਾਰੋ, ਨਾਲੇ ਕਹੋ ਵੀ ਆ ਜਾਓ ਕੋਈ ਗੱਲ ਨਹੀਂ ਟੱਕਰਾਂਗੇ, ਨਾਲੇ ਚੋਰੀ, ਨਾਲੇ ਸੀਨਾ ਚੋਰੀ, ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ, ਸਾਡੇ ਜਵਾਕਾਂ ਦੇ, ਸਾਡੀਆਂ ਨਸਲਾਂ ਦੇ, ਤੇ ਨਾਲੇ ਕਹਿੰਦੇ ਕੋਈ ਗੱਲ ਨਹੀਂ ਅਸੀਂ ਖੁੱਲ੍ਹੇਆਮ ਅਸੀਂ ਜ਼ਹਿਰ ਪਾਵਾਂਗੇ, ਕੋਈ ਰੋਕ ਕੇ ਦਿਖਾਵੇ। Punjab ਸਰਕਾਰ ਪੂਰੀ ਤਰ੍ਹਾਂ ਰਲੀ ਹੋਈ ਹੈ, ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਵੀ ਉੱਥੇ ਇਹੋ ਜਿਹੀ ਗੱਲਬਾਤ ਪੈਦਾ ਕਰ ਦੋ ਵੀ ਉੱਥੇ ਮਾਹੌਲ ਹੋਣ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ, ਤਾਂ ਲੱਖੇ ਵਰਗੇ, ਅਮਿਤੋਜ ਵਰਗੇ, ਫਲਾਣੇ ਫਲਾਣੇ ਬੰਦੇ ਫੜ ਲਏ। ਹੁਣ ਸਾਡੇ ਰੇਡਾਂ ਸ਼ੁਰੂ ਹੋ ਗਈਆਂ, ਸਾਨੂੰ ਘੇਰਨਾ ਸ਼ੁਰੂ ਕਰਤਾ। ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਆ, ਜਿੱਥੋਂ ਕੋਈ ਜਿੱਥੇ ਆਉਣੇ ਆ, ਫੋਨ ਆਉਣੇ ਸ਼ੁਰੂ ਹੋ ਗਏ ਕਿਸੇ ਡੀਐਸਪੀ ਦੇ, ਕਿਸੇ ਸੀਆਈ ਵਾਲਿਆਂ ਦੇ, ਥਾਣਿਆਂ ਦੇ, ਵੀ ਉੱਥੇ ਨਹੀਂ ਜਾਣਾ, ਉੱਥੇ ਐ ਹੋ ਜੂ, ਉੱਥੇ ਆਹ ਹੋ ਜੂ।
ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਯਾਰ ਤੁਹਾਡੇ ਜਵਾਕ ਤੁਸੀਂ ਨਹੀਂ ਪਾਣੀ ਪੀਂਦੇ ਯਾਰ? ਕਿੱਥੇ ਯਾਰ ਜ਼ਮੀਰਾਂ ਮਰ ਗਈਆਂ ਯਾਰ। ਯਾਰ ਇੱਕ ਵਾਰੀ ਮੈਂ ਲੁਧਿਆਣੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ, ਮੈਂ ਲੁਧਿਆਣੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ, ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ, ਮੈਂ ਸਾਰੇ Punjab ਸਰਕਾਰ ਦੇ ਮੰਤਰੀਆਂ ਐਮਐਲਏ ਨੂੰ ਕਹਿਣਾ ਚਾਹੁੰਦਾ, ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਯਾਰ ਉਹ ਜਮਾਲਪੁਰ ਕਦੇ ਖੜ ਕੇ ਤਾਂ ਦੇਖੋ ਯਾਰ ਜਾ ਕੇ। ਤੁਸੀਂ ਕਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜ ਕੇ ਤਾਂ ਦੇਖੋ ਯਾਰ, ਜਿੱਥੋਂ ਨੌ ਨੌ ਕਰੋੜ ਨੱਬੇ ਐਮਐਲਡੀ ਪਾਣੀ ਉਹ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ। ਓਏ ਓਏ ਉੱਥੇ ਤੁਸੀਂ ਦਸ ਮਿੰਟ ਖੜ ਵੀ ਜਾਓ, ਦਸ ਮਿੰਟ ਖੜ ਜਾਓ, ਕੁਝ ਨਹੀਂ ਕਰਨਾ ਉੱਥੇ, ਨਾ ਪਾਣੀ ਆਪਾਂ ਖੜ ਕੇ ਦਿਖਾ ਦਿਓ ਯਾਰ ਮੈਨੂੰ। ਜੇ ਤੁਸੀਂ ਦਸ ਵੀਹ ਮਿੰਟ ਖੜ ਗਏ, ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤ ਆਂ ਤੇ ਸਹੀ ਨੇ ਯਾਰ। ਉਹ ਇੰਨਾ ਨਾ ਯਾਰ, ਇੰਨਾ ਨਾ ਕਰੋ। ਇਹ ਗੱਲ ਚੇਤੇ ਰੱਖਿਓ ਮੇਰੀ ਗੱਲ, ਜਿਹੜਾ ਬੰਦਾ ਚਾਹੇ ਆ ਡੈਂਗਾਂ ਵਾਲੀਆਂ ਡੈਣਾਂ ਨੇ ਤੇ ਚਾਹੇ ਪ੍ਰਸ਼ਾਸਨ ਜਿਹੜਾ ਇਹਦੀ ਮਦਦ ਕਰ ਰਿਹਾ ਤੇ ਚਾਹੇ ਸਰਕਾਰ ਜਿਹੜੀ ਇਹਦੀ ਮਦਦ ਕਰ ਰਹੀ ਹੈ, ਤੁਸੀਂ ਇਹਨਾਂ ਨਸਲਾਂ ਦੇ ਕਾਤਲ ਲੋਕ ਸਿੱਧ ਹੋ ਰਹੇ ਹੋ। ਤੁਸੀਂ ਆਪਣੇ ਅੱਗੇ ਵੀ ਖੂਹ ਪੱਟ ਰਹੇ ਹੋ। ਮੇਰੀ ਗੱਲ ਯਾਦ ਰੱਖਿਓ, ਜਿਹੜਾ ਕਿਸੇ ਦੀਆਂ ਨਸਲਾਂ ਨੂੰ ਤਬਾਹ ਕਰਦਾ, ਕਿਸੇ ਦੇ ਜਵਾਕ ਮਾਰਦਾ, ਕਿਸੇ ਦੀਆਂ ਜ਼ਿੰਦਗੀਆਂ ਬਰਬਾਦ ਕਰਦਾ, ਸੁੱਖ ਨਹੀਂ ਪਾਉਂਦਾ, ਸੁੱਖ ਨਹੀਂ ਪਾਉਂਦਾ। ਉਹ ਪ੍ਰਮਾਤਮਾ ਦੇ ਘਰ ਦੇਰ ਆ, ਹਨੇਰ ਨਹੀਂ।